ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ maharaja ranjit singh ਅਕਾਲ ਚਲਾਣਾ ਕਰ ਗਏ। ਅਠਾਰਾਂ ਸੌ ਉਨਤਾਲੀ ਤੋਂ ਅਠਾਰਾਂ ਸੌ ਪੰਤਾਲੀ ਤੱਕ ਖਾਲਸਾ ਦਰਬਾਰ ਡੋਗਰਾ ਰਾਜਪੂਤਾਂ ਤੇ ਸੰਧਾਂਵਾਲੀਏ ਸਰਦਾਰਾਂ ਦੀਆਂ ਸਾਜ਼ਿਸ਼ਾਂ ਦਾ ਅਖਾੜਾ ਬਣਿਆ ਰਿਹਾ। ਡੋਗਰੇ ਭਰਾਵਾਂ ਨੇ ਫਰੰਗੀਆਂ ਨਾਲ ਹੱਥ ਮਿਲਾ ਲਏ ਤੇ ਆਸਤੀਨ ਦੇ ਸੱਪ ਬਣ ਕੇ ਸ਼ੇਰੇ punjab ਦੇ ਪਰਿਵਾਰ ਨੂੰ ਹੀ ਡੱਸਣ ਲੱਗ ਪਏ। ਸਭ ਤੋਂ ਪਹਿਲਾਂ Maharaja kahrak singh ਨੂੰ ਸਲੋ ਪੁਆਇਜ਼ਨ ਦੇ ਕੇ ਮਾਰ ਦਿੱਤਾ ਗਿਆ, ਜੋ ਸਿਰਫ ਪੰਜ ਮਹੀਨੇ ਮਹਾਰਾਜਾ ਰਿਹਾ। ਉਸ ਤੋਂ ਬਾਅਦ ਕੰਵਰ ਨੌਨਿਹਾਲ ਸਿੰਘ ਨੂੰ ਧਿਆਨ ਸਿੰਘ ਡੋਗਰੇ ਨੇ ਬੜੀ ਬੇਰਹਿਮੀ ਨਾਲ ਕੋਹ-ਕੋਹ ਕੇ ਮਾਰ ਦਿੱਤਾ, ਜੋ ਸਿਰਫ ਤੇਰਾਂ ਮਹੀਨੇ ਹੀ ਮਹਾਰਾਜਾ ਰਿਹਾ। ਮਾਈ ਚੰਦ ਕੌਰ ਸਿਰਫ ਤਿੰਨ ਮਹੀਨੇ ਮਹਾਰਾਣੀ ਰਹੀ। ਸ਼ੇਰ ਸਿੰਘ ਤਿੰਨ ਸਾਲ ਤੱਕ ਮਹਾਰਾਜਾ ਰਿਹਾ। ਦਲੀਪ ਸਿੰਘ ਨੂੰ ਪੰਜ ਸਾਲ ਦੀ ਉਮਰ ਵਿੱਚ ਲਾਹੌਰ ਤਖਤ ਉੱਤੇ ਬਿਠਾਇਆ ਗਿਆ ਤੇ ਛੋਟੀ ਉਮਰ ਵਿੱਚ ਹੀ ਫਰੰਗੀ ਉਸ ਨੂੰ ਇੰਗਲੈਂਡ ਲੈ ਗਏ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ punjab ਉੱਤੇ ਬ੍ਰਿਟਿਸ਼ ਹਕੂਮਤ ਨੇ ਕਬਜ਼ਾ ਕਰ ਲਿੱਤਾ।